ਰਣਨੀਤੀ ਕੀ ਤਿਆਰ ਕਰ ਰਹੇ ਹੋ ਇਲੈਕਸ਼ਨ ਦੇ ਦੌਰਾਨ? ਕੀ ਕਿਸਾਨ ਅਗਲਾ ਸਟੈਪ ਕੀ ਹੈ ਕਿਸਾਨ ਆਗੂਆਂ ਦਾ?
ਅਸੀਂ ਕਿਸੇ ਨਾਲ ਨਹੀਂ, ਅਸੀਂ ਆਪਣੀ ਗਰਜ ਨਾਲ ਆ, ਸਾਡੀ ਲੋੜ ਨਾਲ ਆ, ਅਸੀਂ ਆਪਣੇ ਚੁੱਲ੍ਹਿਆਂ ਨਾਲ ਆ, ਅਸੀਂ ਤਾਂ ਆਪਣੇ ਬੱਚਿਆਂ ਨਾਲ ਆ, ਆਪਣੇ ਭਵਿੱਖ ਨਾਲ ਆ, ਅਸੀਂ ਤਾਂ ਆਪਣੀਆਂ ਜ਼ਮੀਨਾਂ ਨਾਲ ਆ, ਆਪਣੀਆਂ ਜਿੰਸਾਂ ਨਾਲ ਆ। ਤੁਸੀਂ ਉਹਨਾਂ ਤੋਂ ਫੰਡ ਲੈ ਕੇ ਇਲੈਕਟ੍ਰੋਨਿਕ ਬਾਂਡ ਤਾਂ ਦੱਸ ਰਹੇ ਨੇ ਤੁਹਾਡੇ ਵੀ ਫੰਡ ਕੌਣ ਕਿਹਨੂੰ, ਇਹ ਤਾਂ ਜ਼ਾਹਰ ਹੋ ਗਈ, ਇਹ ਤਾਂ SBI ਨੇ ਜ਼ਾਹਰ ਕਰਤੀ, ਸਾਰੀ ਰਿਪੋਰਟ ਜ਼ਾਹਰ ਕਰਤੀ।
VOTING ਹੋਏਗੀ, ਕਿਸਾਨ ਜਥੇਬੰਦੀਆਂ VOTING ਕਰੇਗੀ ਜਾਂ ਬਾਈਕਾਟ ਕਰੋਗੇ? 1 ਜੂਨ ਨੂੰ ਪੰਜਾਬ ਦੇ ਵਿੱਚ VOTING ਹੋਣੀ ਹੈ, ਵੱਖੋ-ਵੱਖ ਪਾਰਟੀਆਂ ਉਮੀਦਵਾਰ ਹੈ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ। ਦੂਜੇ ਪਾਸੇ ਕਿਸਾਨ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਸਵਾਲ ਜਵਾਬ ਕਰ ਰਹੇ ਨੇ, ਬੀਜੇਪੀ ਪਾਰਟੀ ਦਾ ਘਿਰਾਵ ਹੋ ਰਿਹਾ ਹੈ। BKU Ugrahan ਦੇ ਸੂਬਾ ਪ੍ਰਧਾਨ joginder singh ugrahan ਸਾਡੇ ਨਾਲ ਨੇ, ਗੱਲਬਾਤ ਕਰਦੇ। ਪ੍ਰਧਾਨ ਜੀ, ਇਲੈਕਸ਼ਨ ਚੱਲ ਰਿਹਾ ਹੈ, ਤਕਰੀਬਨ ਮਹੀਨੇ ਦਾ ਸਮਾਂ ਰਹਿ ਗਿਆ, 1 ਜੂਨ ਨੂੰ VOTING ਹੋ ਗਈ, 4 ਜੂਨ ਨੂੰ ਰਿਜ਼ਲਟ ਹੋਣਾ। ਅੱਜ ਵੀ ਬਠਿੰਡੇ ਪਹੁੰਚੋ, ਕੀ ਮੰਗ?
ਦੇਖੋ, ਚੋਣ ਜਾਬਤਾ ਇਹਨਾਂ ਵਾਸਤੇ ਹੈ, ਚੋਣ ਜਾਬਤੇ ਨਾਲ ਇਹ ਜੁੜੀਆਂ ਹੋਈਆਂ ਮੰਗਾਂ ਨਹੀਂ। ਇਹ ਮੰਗਾਂ ਦੇ ਨਾ ਇਹ ਹੁਣ ਪੈਦਾ ਹੋਈਆਂ ਨੇ, ਪਹਿਲਾਂ ਤੋਂ ਪੁਰਾਣੀਆਂ ਮੰਗਾਂ ਨੇ, ਵੀ ਦੇਰ ਤੋਂ ਚੱਲੀਆਂ ਆਉਂਦੀਆਂ ਨੇ। ਚੋਣ ਜਾਬਤਾ ਇਹਦੇ 'ਚ ਜਿਹੜਾ ਫਸਲੀ ਨੁਕਸਾਨ ਦੇ ਮਾਮਲੇ ਦੇ ਉੱਤੇ ਚੋਣ ਜਾਬਤਾ ਕੋਈ ਅੜਿੱਕਾ ਨਹੀਂ ਬਣਦਾ। ਭਾਰਤਮਾਲਾ ਪ੍ਰੋਜੈਕਟ 'ਤੇ, ਗੈਸ ਲਾਈਨ ਪਾਈਪ ਦੇ ਉੱਤੇ ਜਿਹੜਾ ਮੁਆਵਜ਼ਾ ਦੇਣਾ ਕਿਸਾਨਾਂ ਦੇ, ਕੋਈ ਅੜਿੱਕਾ ਨਹੀਂ ਬਣਦਾ। ਇਹੋ ਜਿਹੀ ਕੋਈ ਮੰਗ ਨਹੀਂ ਜਿਹਦੇ 'ਚ ਚੋਣ ਜਾਬਤੇ ਵਾਲੀ ਗੱਲ ਹੋਵੇ ਅਤੇ ਉਹ ਅੜਿੱਕਾ ਬਣਦੀ ਹੋਵੇ, ਜਿਹਨੂੰ ਅਸੀਂ ਕਹੀਏ ਵੀ ਇਹ ਲਾਗੂ ਕਰੋ, ਉਹ ਗੱਲ ਨਹੀਂ ਹੈ। ਇਹ ਤਾਂ ਸਿਰਫ ਐਂ ਕਿਹਾ ਜਾ ਸਕਦਾ ਵੀ ਇਹ ਪ੍ਰਸ਼ਾਸਨ ਦੀ ਅਣਗਹਿਲੀ ਆ ਜਾਂ ਇਹ ਕਾਰਪੋਰੇਟਾਂ ਦਾ ਦਬਾਅ ਇਹਨਾਂ ਦੇ ਉੱਤੇ, ਇਹਦੇ ਕਰਕੇ ਇਹ ਨਹੀਂ ਦਿੱਤੀਆਂ ਜਾਂਦੀਆਂ। ਹੁਣ ਗੈਸ ਲਾਈਨ ਪਾਈਪ ਦੀ ਹੈ ਜਿਹੜੀ, ਕਿਤੇ 2 ਲੱਖ ਦੇ ਤਾ, ਕਿਤੇ 24 ਲੱਖ ਦੇ ਤਾ, ਇਹ ਬਹੁਤ ਵੱਡੀ ਗੱਲ ਹੈ। ਹੁਣ ਗੜੇਮਾਰੀ, ਅੱਗ ਦਾ ਨੁਕਸਾਨ, ਮੀਂਹ ਨਾਲ, ਤੂਫਾਨ ਨਾਲ ਸ਼ੈੱਡ ਢਹਿ ਗਏ, ਪਸ਼ੂ ਮਰ ਗਏ, ਉਹਨਾਂ ਦੇ ਨੁਕਸਾਨ ਦੇ ਮੁਆਵਜ਼ੇ ਦੀਆਂ ਜਿਹੜੀਆਂ ਸਰਕਾਰ ਗੱਲਾਂ ਕਰਦੀ, ਬੱਕਰੀ ਦਾ ਮੁਆਵਜ਼ਾ, ਮੁਰਗੀ ਦਾ ਮੁਆਵਜ਼ਾ, ਕੁਛ ਇੱਦਾਂ ਦਿੱਤਾ ਨਹੀਂ। ਯਾਨੀ ਬਹੁਤ ਜ਼ਿਲ੍ਹਿਆਂ ਦੇ ਵਿੱਚ ਤਾਂ ਇਹ ਆਇਆ ਪਿਆ, ਕਈ ਜ਼ਿਲ੍ਹਿਆਂ ਨੇ ਵੰਡ ਵੀ ਦਿੱਤਾ। ਹੁਣ DC ਬਠਿੰਡੇ ਦਾ ਤੇ 4-5 ਦਿਨ, ਕਿੰਨੇ ਦਿਨ ਧਰਨਾ ਚੱਲਿਆ ਲਗਾਤਾਰ, ਮੇਰੇ ਖਿਆਲ 10-12 ਦਿਨ ਧਰਨਾ ਚੱਲਿਆ ਹੈ, 21 ਦਿਨ ਤੱਕ ਧਰਨਾ ਚੱਲਿਆ ਅਤੇ DC Bathinda ਮੌਜ ਨਾਲ ਘਰੇ ਅੰਦਰ ਬੈਠਾ, ਸੁਣ ਹੀ ਨਹੀਂ ਰਿਹਾ। ਯਾਨੀ ਇਹ ਸਰਕਾਰ ਨੂੰ ਸੁਣਾਉਣ ਦੀ ਖਾਤਰ, ਇਹ ਗੱਲ ਨੂੰ ਲਾਗੂ ਕਰਾਉਣ ਦੀ ਖਾਤਰ ਸਾਨੂੰ ਆਹ 7 ਸਟੈਪ ਦੀ ਜਿਹੜਾ ਐਲਾਨ ਕਰਨਾ ਪਿਆ।
ਹੁਣ ਡਿਮਾਂਡ ਕੀ ਕਰ ਰਹੇ ਹੋ? ਡਿਮਾਂਡ ਸੈਂਟਰ ਤੋਂ ਕਰ ਰਹੇ ਹੋ ਕਿ ਸਟੇਟ ਤੋਂ ਕਰ ਰਹੇ ਹੋ?
ਦੇਖੋ, ਇਹ ਤਾਂ ਸਟੇਟ ਨਾਲ ਜੁੜੀਆਂ ਮੰਗਾਂ ਤਾਂ ਸਟੇਟ ਤੋਂ ਹੀ ਕਰਾਂਗੇ। ਆਹ ਤਾਂ ਸਟੇਟ ਨਾਲ ਜੁੜੀਆਂ ਹੋਈਆਂ ਮੰਗਾਂ ਨੇ, ਫਸਲੀ ਨੁਕਸਾਨ ਦਾ ਮੁਆਵਜ਼ਾ, ਗੜੇਮਾਰੀ ਦਾ ਨੁਕਸਾਨ ਦਾ, ਮੀਂਹ ਦਾ ਮੁਆਵਜ਼ਾ, ਗੈਸ ਲਾਈਨ ਪਾਈਪ ਦਾ ਮਸਲਾ, ਭਾਰਤਮਾਲਾ ਪ੍ਰੋਜੈਕਟ ਦਾ ਮਸਲਾ ਅਤੇ ਪਸ਼ੂ ਮਰਿਆਂ ਦਾ ਮਸਲਾ, ਜਿਹੜੇ ਸ਼ੈੱਡ should ਢਹਿ ਗਏ ਉਹਨਾਂ ਦਾ ਮਸਲਾ, ਗਰੀਬਾਂ ਮਜ਼ਦੂਰਾਂ ਦੇ ਘਰ ਢਹਿ ਗਏ ਉਹਨਾਂ ਦਾ ਮਸਲਾ, ਇਹ ਸਾਰਾ ਪੰਜਾਬ ਸਰਕਾਰ ਨਾਲ ਜੁੜਿਆ।
ਰਣਨੀਤੀ ਕੀ ਤਿਆਰ ਕਰ ਰਹੇ ਹੋ ਇਲੈਕਸ਼ਨ ਦੇ ਦੌਰਾਨ? ਕੀ ਕਿਸਾਨ ਅਗਲਾ ਸਟੈਪ ਕੀ ਹੈ ਕਿਸਾਨ ਆਗੂਆਂ ਦਾ?
ਅਗਲਾ ਸਟੈਪ ਕਿਸਾਨ ਆਗੂਆਂ ਨੇ, ਦੇਖੋ, ਦੋ ਜ਼ਿਲ੍ਹਿਆਂ ਦੇ ਵਿੱਚ ਦੋ ਉਮੀਦਵਾਰਾਂ ਦੇ ਘਰਾਂ ਦੇ ਮੂਹਰੇ ਧਰਨੇ ਮਾਰੇ ਆ, ਇੱਕ ਸੰਗਰੂਰ ਵਾਲੇ ਤੇ ਇੱਕ ਬਠਿੰਡੇ ਵਾਲੇ। ਇਹ ਕਿਉਂਕਿ ਇਹ ਬਠਿੰਡੇ ਤੇ ਸੰਗਰੂਰ ਨਾਲ ਜੁੜਵੀਆਂ ਖਾਸ ਵੈਸੇ ਪੰਜਾਬ ਦੀਆਂ ਮੰਗਾਂ ਨੇ ਇਹ, ਅਤੇ ਦੋ ਮੰਤਰੀਆਂ ਦੇ ਵਿੱਚ ਦੀ ਅਸੀਂ ਇਹ ਸੋਚਿਆ ਵੀ ਇਹਨਾਂ ਦੇ ਧਰਨੇ ਲੱਗੇ, ਲੋੜ ਪੈ ਗਈ ਤਾਂ ਹੋਰ ਵਧਾ ਵੀ ਸਕਦੇ।
ਕਦੋਂ ਕਰ ਰਹੇ ਹੋ ਪ੍ਰਦਰਸ਼ਨ?
5 ਤਰੀਕ, 5 ਮਈ।
5 ਤਰੀਕ। ਅੱਛਾ, ਬੀਜੇਪੀ ਕਹਿ ਰਹੀ ਹੈ ਵੀ ਕਿਸਾਨ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਨਾਲ ਹੋਣਗੇ, ਸਮਰਥਨ ਕਰਨਗੇ। ਮੰਨਦੇ ਹੋ ਇਹੋ ਜਿਹਾ ਹੋ ਸਕਦਾ ਹੈ?
ਵਾਸਤੇ ਹੋਣਗੇ ਬੀਜੇਪੀ ਨਾਲ, ਅਸੀਂ ਕਿਸੇ ਨਾਲ ਨਹੀਂ, ਅਸੀਂ ਆਪਣੀ ਗਰਜ ਨਾਲ ਆ, ਸਾਡੀ ਲੋੜ ਨਾਲ ਆ, ਅਸੀਂ ਆਪਣੇ ਚੁੱਲ੍ਹਿਆਂ ਨਾਲ ਆ, ਅਸੀਂ ਤਾਂ ਆਪਣੇ ਬੱਚਿਆਂ ਨਾਲ ਆ, ਆਪਣੇ ਭਵਿੱਖ ਨਾਲ ਆ, ਅਸੀਂ ਤਾਂ ਆਪਣੀਆਂ ਜ਼ਮੀਨਾਂ ਨਾਲ ਆ, ਆਪਣੀਆਂ ਜਿੰਸਾਂ ਨਾਲ ਆ, ਅਸੀਂ ਤਾਂ ਆਪਣੇ ਰੁਜ਼ਗਾਰ ਨਾਲ ਆ, ਅਸੀਂ ਤਾਂ ਤੁਹਾਡੇ ਗੰਦੇ ਵਾਤਾਵਰਨ ਨੂੰ ਹਟਾਉਣ ਦੀ ਖਾਤਰ ਆ। ਤੁਹਾਡੇ ਨਾਲ ਸਾਡਾ ਕਾਹਦਾ ਰਿਸ਼ਤਾ ਬਈ, ਕਾਹਦਾ ਵਾਸਤਾ? ਤੁਸੀਂ ਕਾਰਪੋਰੇਟਰ ਹੋ, ਤੁਸੀਂ ਤਾਂ ਸਾਡਾ ਤਾਂ ਤੁਹਾਡੀ ਲਾਈਨ ਹੀ ਵੱਖਰੀ ਹੈ। ਤੁਸੀਂ ਤਾਂ ਇੱਥੇ ਵੋਟਾਂ ਦੀਆਂ, ਲੋਕਾਂ ਦੀਆਂ ਵੋਟਾਂ ਮੁੱਚ ਕੇ ਕੁਰਸੀ ਹਾਸਲ ਕਰਦੇ ਹੋ, ਮੁੜ ਕੇ ਅਟੈਕ ਵੀ ਸਾਡੇ 'ਤੇ ਕਰਦੇ ਹੋ। ਤੁਸੀਂ ਉਹਨਾਂ ਦੇ ਹਿੱਤ ਪੂਰਦੇ ਹੋ, ਤੁਸੀਂ ਉਹਨਾਂ ਦੀ ਖਾਤਰ ਕੰਮ ਕਰਦੇ ਹੋ। ਤੁਹਾਡਾ ਤਾਂ ਤੁਸੀਂ ਆਪ ਸਾਫ਼ ਜ਼ਾਹਰ ਹੈ, ਫੰਡਿੰਗ ਤੁਹਾਨੂੰ ਉਹਨਾਂ ਤੋਂ ਆਉਂਦੀ ਹੈ। ਤੁਸੀਂ ਉਹਨਾਂ ਤੋਂ ਫੰਡ ਲੈ ਕੇ ਇਲੈਕਟ੍ਰੋਨਿਕ ਬਾਂਡ ਤਾਂ ਦੱਸ ਰਹੇ ਨੇ ਤੁਹਾਡੇ ਵੀ ਫੰਡ ਕੌਣ ਕਿਹਨੂੰ, ਇਹ ਤਾਂ ਜ਼ਾਹਰ ਹੋ ਗਈ। ਇਹ ਤਾਂ SBI ਨੇ ਜ਼ਾਹਰ ਕਰਤੀ, ਸਾਰੀ ਰਿਪੋਰਟ ਜ਼ਾਹਰ ਕਰਤੀ, ਜੱਗ ਜ਼ਾਹਰ ਕਰਤੀ ਤੁਹਾਡੀ ਵੀ ਤੁਹਾਨੂੰ ਫੰਡਿੰਗ ਕਿਹਤੋਂ ਆਉਂਦਾ। ਤੁਸੀਂ ਜਿਹੜੇ ਤੁਹਾਨੂੰ ਫੰਡਿੰਗ ਦਿੰਦੇ ਨੇ, ਤੁਸੀਂ ਉਹਨਾਂ ਦੇ ਫੈਸਲੇ ਕਰੋਗੇ ਨਾ। ਸਾਡੇ ਲੋਕਾਂ ਦਾ ਤਾਂ ਰੁਜ਼ਗਾਰ ਹੀ ਨਹੀਂ ਰਿਹਾ, ਸਾਨੂੰ ਤਾਂ ਨਸ਼ਿਆਂ 'ਚ ਡੋਬਤਾ, ਸਾਡੇ ਗੈਂਗਸਟਰ ਬਣਾਤੇ ਮੁੰਡੇ, ਸਾਡੇ ਤਾਂ ਰੋਜ਼ ਖੁਦਕੁਸ਼ੀਆਂ ਹੋ ਰਹੀਆਂ ਨੇ ਕਿਸਾਨਾਂ ਤੇ ਮਜ਼ਦੂਰਾਂ ਦੀਆਂ, ਗਲ ਗਲ ਕਰਜ਼ਾ ਚੜ੍ਹਿਆ ਪਿਆ ਆ। ਫਿਰ ਉਲਟਾ ਫਸਲਾਂ ਦੇ ਨੁਕਸਾਨ ਦਾ ਮੁਆਵਜ਼ਾ, ਘਰਾਂ ਦੇ ਨੁਕਸਾਨ ਦਾ ਮੁਆਵਜ਼ਾ ਇਹ ਤੁਸੀਂ ਦੇ ਰਹੇ ਨੇ। ਜਬਰੀ ਵੱਡੀਆਂ ਵੱਡੀਆਂ ਸੜਕਾਂ ਜਿਨ੍ਹਾਂ ਦੀ ਸਾਨੂੰ ਲੋੜ ਨਹੀਂ ਸੀ ਉਹ ਕੱਢੀ ਜਾ ਰਹੇ ਹੋ। ਗੈਸ ਲਾਈਨ ਪਾਈਪਾਂ ਤੁਹਾਡਾ ਲਿਆ ਕੇ ਤੇ ਸਪਲਾਈ ਕਰਨ ਦਾ ਕੰਮ ਹੈ ਕਾਰਪੋਰੇਟਾਂ ਦਾ, ਸਾਨੂੰ ਤਾਂ ਉਹਦੀ ਲੋੜ ਨਹੀਂ। ਫਿਰ ਚੀਜ਼ ਤੁਹਾਡੀ, ਜ਼ਮੀਨ ਸਾਡੀ, ਪੈਸੇ ਵੀ ਤੁਹਾਡੀ ਮਰਜ਼ੀ ਨਾਲ ਹੋਣਗੇ, ਇਹ ਨਹੀਂ ਹੋ ਸਕਦਾ।
ਤੇ ਹੁਣ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ VOTING ਹੋਏਗੀ, ਕਿਸਾਨ ਜਥੇਬੰਦੀਆਂ VOTING ਕਰੇਗੀ ਜਾਂ ਬਾਈਕਾਟ ਕਰੋਗੇ?
ਦੇਖੋ, ਵੋਟਾਂ ਪਾਉਣ ਦਾ ਹੱਕ ਕਿਸਾਨਾਂ ਦਾ ਹੈਗਾ, ਆਪਣੀ ਮਰਜ਼ੀ ਦਾ, ਉਹ ਜਿਹਨੂੰ ਮਰਜ਼ੀ ਪਾਉਣ, ਇਹ ਉਹਨਾਂ ਨੇ ਫੈਸਲਾ ਕਰਨਾ। ਕੋਈ ਬਾਈਕਾਟ ਦਾ ਸੱਦਾ ਨਹੀਂ ਸਾਡਾ, ਨਾ ਅਸੀਂ ਵੋਟ ਪਾਉਣ ਇਲੈਕਸ਼ਨ ਲੜਦੇ ਹਾਂ, ਨਾ ਅਸੀਂ ਬਾਈਕਾਟ ਕਰਦੇ ਹਾਂ। ਅਸੀਂ ਤਾਂ ਜੋ ਵੋਟਾਂ ਦੇ ਟਾਈਮ 'ਤੇ ਜਦੋਂ ਉਹ ਲੋਕਾਂ ਕੋਲੇ ਜਾਂਦੇ ਨੇ ਤਾਂ ਲੋਕਾਂ ਨੂੰ ਇਹ ਕਹੋ ਵੀ ਇਹਨਾਂ ਨੂੰ ਸਵਾਲ ਪੁੱਛੋ ਵੀ ਤੁਹਾਡੇ ਆਹ ਆਹ ਮਸਲੇ ਕੌਣ ਹੱਲ ਕਰੂਗਾ ਤੇ ਕਦੋਂ ਕਰੋਗੇ, ਇਹ ਹੁਣ ਤੱਕ ਨਹੀਂ ਕੀਤੇ। ਜੇ ਉਹਨਾਂ ਦੀ ਇਹ ਕਮਜ਼ੋਰੀ ਹੈ, ਉਹਨਾਂ ਨੇ ਲੋਕਾਂ ਕੋਲੇ ਜਾਣਾ, ਇਹ ਤੋਂ ਬਾਅਦ ਤਾਂ ਖੱਡਾਂ 'ਚ ਵੜ ਜਾਣਗੇ। ਆਹ ਇੱਕ ਮਹੀਨਾ ਨੇ, ਇਹਨਾਂ ਨੇ ਮਹੀਨਾ ਤੁਹਾਡੇ ਸੱਥਾਂ 'ਚ ਆਉਣਗੇ। ਜਿਹੜੀਆਂ ਸੱਥਾਂ ਦੇ ਵਿੱਚ ਕਹਿੰਦੇ ਵੀ ਕਚਹਿਰੀਆਂ ਲੱਗਿਆ ਕਰਨਗੀਆਂ, ਇਹ ਕਚਹਿਰੀਆਂ ਸੱਥਾਂ ਸੁੱਥਾਂ 'ਚ ਨਹੀਂ ਲੱਗਦੀਆਂ। ਇਹ ਤਾਂ ਜਦੋਂ ਲੋਕ ਲਾਉਣ ਲੱਗ ਗਏ ਨਾ ਸੱਥਾਂ 'ਚ ਕਚਹਿਰੀਆਂ, ਫਿਰ ਤਾਂ ਤੁਹਾਨੂੰ ਉੱਥੋਂ ਘਰਾਂ 'ਚੋਂ ਬਾਹਰ ਨਹੀਂ ਨਿਕਲਣ ਦੇਣਾ। ਇਸ ਕਰਕੇ ਇਹ ਆਹ ਮਹੀਨਾ ਨੇ ਇਹ, ਉਦੋਂ ਬਾਅਦ ਤੁਹਾਨੂੰ ਕੋਈ ਨਹੀਂ ਲੱਭਣਾ। ਉਦੋਂ ਬਾਅਦ ਨਾ ਮੈਨੂੰ ਸ਼ਾਇਦ ਵੀ ਹੋ ਸਕਦਾ ਸਾਨੂੰ ਐ ਪ੍ਰੈਸ ਕਾਨਫਰੰਸ ਨਾ ਖੁੱਲ੍ਹੇ ਕਰਨ ਦਿਆ ਕਰਨ, ਤੁਹਾਨੂੰ ਕਿਸੇ ਮੋਟਰ ਵਾਲੇ ਕੋਠੇ 'ਚ ਬੁਲਾਉਣਾ ਪਿਆ ਕਰੇ ਵੀ ਸਾਡੇ ਤਾਂ ਵਾਰੰਟ ਨੇ, ਇਹ ਨਹੀਂ ਪਤਾ।
ਸੋ ਇਹ Joginder Singh Ugrahan, BKU Ugrahan ਦੇ ਸੂਬੇ ਪ੍ਰਧਾਨ, ਜਿਨ੍ਹਾਂ ਨੇ ਕਿਹਾ ਕਰ ਰਹੇ ਹਾਂ, ਸਵਾਲ ਜਵਾਬ ਕਰ ਰਹੇ ਹਾਂ, ਕਿਉਂਕਿ ਮੰਗਾਂ ਕਈ ਨੇ, ਮੰਗਾਂ ਪਿਛਲੇ ਕਈ ਸਮੇਂ ਤੋਂ ਲਮਕ ਰਹੀਆਂ ਨੇ। ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹਿਣਗੇ। ਕੁਨਾਲ ਬਾਂਸਲ, Punjab Tak, ਬਠਿੰਡਾ।